ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਤ ਮਾਘ ਵੀਹ ਸੌ ਸਤਾਰਾਂ ਬਿਕਰਮੀ ਹਜੂਰਾ ਸਿੰਘ ਦੇ ਘਰ ਗੁਰਾਇਆ, ਜ਼ਿਲ੍ਹਾ ਜਲੰਧਰ। ਆਦਿ ਪੁਰਖ ਸਰਬ ਘਟ ਵਾਸਾ, ਆਦਿ ਪੁਰਖ ਵੱਡੀ ਵਡਿਆਈਆ। ਸੋ ਪੁਰਖ ਨਿਰੰਜਣ ਵੇਖੋ ਖੇਲ ਤਮਾਸ਼ਾ, ਅਗੰਮ ਅਗੰਮੜਾ ਅਗੰਮੜੀ ਕਾਰ ਕਮਾਈਆ। ਹਰ ਪੁਰਖ ਨਿਰੰਜਣ ਇੱਕ ਇਕੱਲਾ ਸਰਬ ਜੀ ਦਾਤਾ, ਜੁਗਾ ਜੁਗੰਤਰ ਖੇਲ ਖਿਲਾਈਆ। ਏਕ ਓੰਕਾਰਾ ਪਿਤਾ ਮਾਤਾ, ਪੂਤ ਸਪੂਤਾ ਵੇਖੇ ਥਾਉ ਥਾਈਆਂ। ਸ੍ਰੀ ਭਗਵਾਨ ਸਰਬ ਕਲ ਸਮਰੱਥਾ, ਸਮਰੱਥ ਪੁਰਖ ਬੇਪਰਵਾਹੀਆ। ਅਬਿਨਾਸ਼ੀ ਕਰਤਾ ਆਪ ਚਲਾਏ ਆਪਣਾ ਰਾਥਾ, ਰਥ ਰਥਵਾਹੀ ਏਕ ਅਖਵਾਈਆ। ਪਾਰ ਬ੍ਰਹਮ ਆਪ ਨਿਭਾਏ ਆਪਣਾ ਸਾਥਾ, ਸਗਲਾ ਸੰਗ ਆਪ ਹੋ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣਾ ਖੇਲ ਆਪ ਖਿਲਾਈਆ। ਸਰਬ ਕਲਾ ਹਰ ਸਮਰੱਥ, ਮਹਿਮਾ ਅਕਥ ਕਥੀ ਨ ਜਾਈਆ। ਆਦਿ ਜੁਗਾਦਿ ਚਲਾਏ ਰਥ, ਜੁਗ ਜੁਗ ਵੱਡੀ ਵਡਿਆਈਆ। ਆਪਣਾ ਨਾਉ ਪ੍ਰਗਟਾਏ ਅਕਥ, ਲੇਖਾ ਕਥ ਨ ਸਕੇ ਕੋਇ ਰਾਈਆ। ਨਿਰਗੁਣ ਸਰਗੁਣ ਮਾਰਗ ਦਸ, ਸੱਚ ਸੰਦੇਸ਼ ਦੇ ਸੁਣਾਈਆ। ਇੱਕ ਇਕੱਲਾ ਸੱਚ ਮਹੱਲਾ, ਸੱਚਖੰਡ ਨਿਵਾਸੀ ਪੂਰੀ ਕਰੇ ਆਸ, ਆਸ ਨਿਰਾਸ ਨ ਕੋਇ ਵਖਾਈਆ। ਵੇਖਾ ਜਾਣੈ ਪ੍ਰਿਥਮੀ ਆਕਾਸ਼, ਧਰਤ ਧਵਲ ਦਏ ਵਡਿਆਈਆ। ਬ੍ਰਹਮੰਡ ਖੰਡ ਕਰੇ ਨਿਵਾਸ, ਗਗਨ ਮੰਡਲ ਫੇਰਾ ਪਾਈਆ। ਰਵ ਸਸ ਕਰੇ ਪ੍ਰਕਾਸ਼, ਨਿਰਗੁਣ ਜੋਤ ਨੂਰ ਰੁਸ਼ਨਾਈਆ। ਗ੍ਰਹਿ ਮੰਦਰ ਪਾਵੇ ਰਾਸ, ਵੇਸ ਆਪਣਾ ਆਪ ਧਰਾਈਆ। ਦਾਤਾ ਦਾਨੀ ਸ਼ਾਹੋ ਸ਼ਾਬਾਸ਼, ਸ਼ਹਿਨਸ਼ਾਹ ਸ਼ਾਹ ਪਾਤਸ਼ਾਹ ਇੱਕ ਹੋ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦੀ ਏਕਾ ਹਰ ਆਪਣਾ ਰੂਪ ਆਪ ਧਰਾਈਆ। ਸੋ ਪੁਰਖ ਨਿਰੰਜਣ ਰੂਪ ਧਰਾਇਂਦਾ, ਨਿਰਗੁਣ ਦਾਤਾ ਬੇਪਰਵਾਹ। ਹਰ ਪੁਰਖ ਨਿਰੰਜਣ ਵੇਸ ਵਟਾਇਂਦਾ, ਲਖ ਅਗੋਚਰ ਅਗੰਮ ਅਥਾਹ। ਏਕ ਓੰਕਾਰਾ ਆਪਣੀ ਕਲ ਆਪ ਵਰਤਾਇਂਦਾ, ਅਕਲ ਕਲ ਧਾਰੀ ਆਪਣਾ ਨਾਉ ਧਰਾ। ਆਦਿ ਨਿਰੰਜਣ ਜੋਤੀ ਜੋਤ ਨੂਰ ਡਗਮਗਾਇਂਦਾ, ਨੂਰ ਨੂਰਾਨਾ ਹੋ ਰੁਸ਼ਨਾ। ਅਬਿਨਾਸ਼ੀ ਕਰਤਾ ਆਪਣਾ ਖੇਲ ਆਪ ਖਿਲਾਇਂਦਾ, ਆਪੇ ਵਸੇ ਹਰ ਘਟ ਥਾਂ। ਸ੍ਰੀ ਭਗਵਾਨ ਆਪਣਾ ਰੰਗ ਰੰਗਾਇਂਦਾ, ਰੰਗ ਰੰਗੀਲਾ ਏਕਾ ਸ਼ਹਿਨਸ਼ਾਹ। ਪਾਰ ਬ੍ਰਹਮ ਆਪਣਾ ਬੰਧਨ ਪਾਇਂਦਾ, ਆਪਣੀ ਧਾਰਾ ਆਪ ਸਮਾ। ਸੱਚਖੰਡ ਦੁਆਰਾ ਆਪ ਪਾਇਂਦਾ, ਨਿਰਗੁਣ ਨਿਰਗੁਣ ਸੇਵ ਕਮਾ।
ਛੱਪਰ ਛੰਨ ਨ ਕੋਇ ਸੁਹਾਇਂਦਾ, ਚਾਰ ਦੀਵਾਰ ਨ ਲਏ ਬਣਾ। ਦੀਵਾ ਬਾਤੀ ਇਕ ਟਿਕਾਇਂਦਾ, ਕਮਲਾ ਪਾਤੀ ਸਹਿ ਸੁਭਾ। ਸੱਚ ਸਿੰਘਾਸਣ ਇਕ ਵਿਛਾਇਂਦਾ, ਪਾਵਾ ਝੂਲ ਨ ਲਿਆ ਰਖਾ। ਉੱਪਰ ਆਪਣਾ ਆਸਣ ਲਾਇਂਦਾ ਏਕ ਓੰਕਾਰਾ। ਸਾਚੇ ਤਖਤ ਬੈਠ ਕਰੇ ਸੱਚ ਨਿਆਂ, ਰਾਜ ਰਜਾਨਾ ਆਪਣਾ ਨਾਉ ਤਰਾਇਂਦਾ। ਭੂਪਨ ਭੂਪ ਏਕਾ ਏਕ ਰਿਹਾ ਅਖਵਾ, ਸਤ ਸਰੂਪ ਸਦਾ ਸਮਾਇਂਦਾ। ਰੂਪ ਰੰਗ ਰੇਖ ਕੋਇ ਨ ਜਾਣੇ ਨਾ। ਆਪਣਾ ਸੀਸ ਜਗਦੀਸ਼ ਆਪੇ ਵੇਖ ਵਖਾਇਂਦਾ। ਆਪੇ ਛਤਰ ਰਿਹਾ ਝੁਲਾ, ਆਪੇ ਤਾਜ ਸੀਸ ਟਿਕਾਇਂਦਾ। ਆਪੇ ਬਣੇ ਸੱਚਾ ਪਾਤਸ਼ਾਹ, ਆਪਣਾ ਹੁਕਮ ਆਪ ਸੁਣਾਇਂਦਾ। ਧੁਰ ਫਰਮਾਣਾ ਆਪ ਸੁਣਾ, ਦਰ ਦਰਬਾਨਾ ਆਪ ਅਖਵਾਇਂਦਾ। ਆਪੇ ਬੈਠਾ ਸੀਸ ਝੁਕਾ, ਆਪੇ ਗਲ ਵਿੱਚ ਪੱਲੂ ਪਾਇਂਦਾ, ਆਪੇ ਗਲ ਵਿੱਚ ਪੱਲੂ ਪਾਇਂਦਾ। ਆਪੇ ਚਰਨ ਕਵਲ ਧਿਆਨ ਰਿਹਾ ਲਗਾ, ਸੱਚਖੰਡ ਦਵਾਰਾ ਆਪ ਸੁਹਾਇਂਦਾ, ਦੂਸਰ ਕੋਇ ਵੇਖੇ ਨਾ। ਆਦਿ ਪੁਰਖ ਆਦਿ ਨਿਰੰਜਣ ਆਪੇ ਡਗਮਗਾਇਂਦਾ, ਆਪਣੀ ਕਲ ਆਪ ਧਰਾ, ਆਪਣੀ ਕਾਰ ਆਪ ਕਰਾਇਂਦਾ। ਕਰਤਾ ਪੁਰਖ ਖੇਲ ਖਿਲਾ, ਆਪਣੀ ਇੱਛਾ ਆਪ ਪ੍ਰਗਟਾਇਂਦਾ। ਆਪੇ ਪਿਛਿਆ ਦੇਵੇ ਝੋਲੀ ਪਾ, ਨਿਰਗੁਣ ਆਪਣੀ ਧਾਰ ਆਪ ਧਰਾਇਂਦਾ। ਸੁਤੇ ਪ੍ਰਕਾਸ਼ ਆਪ ਕਰਾ, ਆਪਣਾ ਰੰਗ ਆਪ ਚੜਾਇਂਦਾ। ਲਾਲ ਗੁਲਾਲਾ ਪੁਰਖ ਅਕਾਲਾ, ਦੀਨ ਦਿਆਲਾ ਆਪ ਸੁਹਾਏ ਸਾਚਾ ਥਾਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪੇ ਜਾਣੇ ਆਪਣਾ ਨਾਂ। ਸੱਚਖੰਡ ਦਵਾਰ ਸੁਹਾਇਆ, ਕਰ ਕਿਰਪਾ ਗੁਣ ਨਿਧਾਨ। ਸੱਚ ਸਿੰਘਾਸਣ ਆਸਣ ਲਾਇਆ, ਤਖਤ ਨਿਵਾਸੀ ਹੋ ਮਿਹਰਬਾਨ। ਸਾਚਾ ਹੁਕਮ ਆਪ ਫਰਮਾਇਆ, ਧੁਰ ਫਰਮਾਨ ਸ੍ਰੀ ਭਗਵਾਨ। ਆਪਣਾ ਨਾਉ ਆਪ ਪ੍ਰਗਟਾਇਆ, ਆਪੇ ਹੋਏ ਜਾਣੀ ਜਾਣ। ਨਰ ਨਿਰੰਕਾਰਾ ਆਪ ਅਖਵਾਇਆ, ਆਦਿ ਜੁਗਾਦੀ ਨੌਜਵਾਨ। ਬਿਰਧ ਬਾਲ ਨ ਰੂਪ ਵਟਾਇਆ, ਜੁਗਾ ਜੁਗੰਤਰ ਖੇਲ ਮਹਾਨ। ਸਾਚੇ ਮੰਦਰ ਸੋਭਾ ਪਾਇਆ, ਸੱਚਖੰਡ ਦੁਆਰਾ ਇੱਕ ਮਕਾਨ। ਆਪਣੇ ਰੰਗ ਆਪ ਸਮਾਇਆ, ਦੂਸਰ ਰੰਗ ਨ ਕਰੇ ਵਖਾਣ। ਆਪਣਾ ਕੰਚਨ ਗੜ੍ਹ ਆਪ ਬਣਾਇਆ, ਬਾਢੀ ਬਣ ਗੁਣ ਨਿਧਾਨ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਵਸਣ ਹਾਰਾ। ਸਾਚੇ ਘਰ ਸੱਚਖੰਡ ਦੁਆਰੇ ਆਪਣੀ ਕਰੇ ਆਪ ਪਛਾਣ। ਸੱਚਖੰਡ ਦਵਾਰ ਸੁਹਾਇਆ, ਹਰ ਸਾਚਾ ਸੋਭਾਵੰਤ। ਏਕ ਓੰਕਾਰਾ ਆਸਣ ਲਾਇਆ, ਆਦਿ ਜੁਗਾਦੀ ਜੁਗਾ ਜੁਗੰਤ। ਆਪਣਾ ਰੂਪ ਆਪ ਧਰਾਇਆ, ਕਰੇ ਖੇਲ ਬੇਅੰਤ ਬੇਅੰਤ ਬੇਅੰਤ। ਨਾਰੀ ਕੰਤ ਨਾਉ ਰਖਾਇਆ, ਸੇਜ ਸੁਹਾਏ ਸ੍ਰੀ ਭਗਵੰਤ। ਨਿਰਗੁਣ ਮੇਲਾ ਮੇਲ ਮਿਲਾਇਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪ ਬਣਾਏ ਆਪਣੀ ਬਣਤ।
ਬਣਤ ਬਣਾਏ ਹਰ ਨਿਰੰਕਾਰਾ, ਦੂਸਰ ਭੇਵ ਨ ਕੋਇ ਜਣਾਈਆ। ਨਾਰੀ ਬਣ ਕੰਤ ਪਤਾਰਾ, ਕਰ ਸਾਚੀ ਸੇਜ ਹੰਢਾਈਆ। ਅੰਦਰ ਬਾਹਰ ਗੁਪਤ ਜ਼ਾਰਾ, ਰੂਪ ਅਨੂਪ ਆਪ ਛੁਪਾਈਆ। ਕਰੇ ਖੇਲ ਅਗੰਮ ਅਪਾਰਾ, ਅਲਖ ਅਗੋਚਰ ਏਕ ਅਖਵਾਈਆ। ਆਪੇ ਬਣੇ ਆਪ ਵਣਜਾਰਾ, ਸਾਚਾ ਵਣਜ ਇਕ ਕਰਾਈਆ। ਲੇਖਾ ਜਾਣੇ ਧੁਰ ਦਰਬਾਰਾ, ਦਰਗਾਹ ਸਾਚੀ ਧਾਮ ਵਡਿਆਈਆ। ਸੱਚਖੰਡ ਸਾਚੇ ਕਰ ਪਸਾਰਾ, ਆਪਣੀ ਕਲ ਆਪ ਵਰਤਾਈਆ। ਮਾਤ ਪਿਤ ਬਣ ਜਾਏ ਸੁਤ ਦੁਲਾਰਾ, ਦਾਈ ਦਾਇਆ ਆਪ ਹੋ ਜਾਈਆ। ਉੱਚੀ ਕੂਕ ਕੂਕ ਬੋਲੇ ਇਕ ਜੈਕਾਰਾ, ਨਾਉ ਨਿਰੰਕਾਰਾ ਲਏ ਧਰਾਈਆ। ਲਿਖਣ ਪੜਨ ਤੋਂ ਹੋਏ ਬਾਹਰਾ, ਭੇਵ ਭੇਦਾ ਭੇਵ ਛੁਪਾਈਆ। ਸ਼ਾਹੋ ਭੂਪ ਹਰ ਬਣ ਸਿਕਦਾਰਾ, ਤਖਤ ਤਾਜ ਸੀਸ ਟਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚਖੰਡ ਦੁਆਰੇ ਆਪੇ ਵੜ। ਨਿਰਗੁਣ ਨਿਰਗੁਣ ਘਾੜਨ ਘਾੜ, ਨਿਰਗੁਣ ਮਾਤਾ ਨਿਰਗੁਣ ਪੂਤ ਨਿਰਗੁਣ ਪਿਤਾ, ਸੁਤ ਦੁਲਾਰਾ ਏਕ ਉਠਾਈਆ। ਸੁਤ ਦੁਲਾਰੇ ਉਠਾਇਆ, ਕਰ ਕਿਰਪਾ ਸ੍ਰੀ ਭਗਵਾਨ। ਆਪਣੀ ਇੱਛਾ ਪੂਰ ਕਰਾਇਆ, ਆਪੇ ਦੇਵੇ ਦਾਨੀ ਦਾਨ। ਆਪਣਾ ਦਾਰੇ ਆਪ ਵਿਖਾਇਆ, ਆਪ ਵਿਖਾਏ ਸੱਚ ਨਿਸ਼ਾਨ। ਘਰ ਘਰ ਵਿੱਚ ਲਏ ਪ੍ਰਗਟਾਇਆ, ਆਪੇ ਹੋਇਆ ਮਿਹਰਬਾਨ। ਫਿਰ ਘਰ ਸਾਚਾ ਆਪ ਧਰਾਇਆ, ਪਾਰ ਬ੍ਰਹਮ ਬਲੀ ਬਲਵਾਨ। ਆਪਣੀ ਵੰਡਣ ਆਪ ਵੰਡਾਇਆ, ਵੰਡੇ ਵੰਡ ਗੁਣ ਨਿਧਾਨ। ਸੱਚਖੰਡ ਆਪਣਾ ਆਸਣ ਲਾਇਆ, ਥਿਰ ਘਰ ਖੇਲ ਕਰੇ ਮਹਾਨ। ਸੁਤ ਦੁਲਾਰਾ ਇੱਕ ਬਹਾਇਆ, ਚਰਨ ਕਵਲ ਬਖਸ਼ੇ ਸੱਚ ਧਿਆਨ। ਸੀਸ ਜਗਦੀਸ਼ ਹੱਥ ਟਿਕਾਇਆ, ਦਿਸ ਨਾ ਆਏ ਵਾਲੀ ਦੋ ਜਹਾਨ। ਸੀਸ ਆਪਣਾ ਛਤਰ ਝੁਲਾਇਆ, ਸੇਵਾ ਕਰ ਹਰ ਭਗਵਾਨ। ਆਪਣਾ ਭਾਣਾ ਆਪ ਸਮਝਾਇਆ, ਆਦਿ ਜੁਗਾਦੀ ਖੇਲ ਮਹਾਨ। ਤੇਰਾ ਰੂਪ ਅਨੂਪ ਆਪ ਵਟਾਇਆ, ਰੂਪ ਅਨੂਪ ਇੱਕ ਨਿਸ਼ਾਨ। ਤੇਰੀ ਸੇਵਾ ਦਏ ਸਮਝਾਇਆ, ਭੁੱਲ ਨ ਜਾਣਾ ਬਣ ਨਦਾਨ, ਭੁੱਲ ਨ ਜਾਣਾ ਬਣ ਨਾਦਾਨ। ਬ੍ਰਹਮੰਡ ਖੰਡ ਤੇਰੀ ਰਚਨ ਵਿਖਾਇਆ, ਵਿਸ਼ਨ ਬ੍ਰਹਮਾ ਸ਼ਿਵ ਤੇਰੀ ਸੰਤਾਨ। ਤ੍ਰੈ ਗੁਣ ਤੇਰੀ ਖਾਕ ਰਖਾਇਆ, ਪੰਜ ਤੱਤ ਤੇਰਾ ਵਿਧਾਨ। ਲੱਖ ਚੁਰਾਸੀ ਘਾੜਨ ਲਏ ਕਢਾਇਆ, ਲੇਖਾ ਜਾਣੇ ਜੀਵ ਜਹਾਨ। ਆਪਣੀ ਪਿਛਿਆ ਦੇ ਵਰਤਾਇਆ, ਵਿਸ਼ਨੂੰ ਦੇਵੇ ਇੱਕ ਗਿਆਨ। ਬ੍ਰਹਮਾ ਬ੍ਰਹਮ ਰੂਪ ਦਰਸਾਇਆ, ਪਾਰ ਬ੍ਰਹਮ ਕਰੇ ਪਹਿਚਾਨ। ਸ਼ੰਕਰ ਏਕਾ ਰਾਹ ਵਿਖਾਇਆ, ਅੰਤਮ ਲੇਖਾ ਜਾਣੇ ਸ੍ਰੀ ਭਗਵਾਨ। ਤਿੰਨਾਂ ਵਿਚੋਲਾ ਸ਼ਬਦ ਬਣਾਇਆ, ਪੂਤ ਸਪੂਤਾ ਨੌਜਵਾਨ। ਚਾਰੇ ਕੂਟਾਂ ਵੇਖ ਵਿਖਾਇਆ, ਦਹਿ ਦਿਸ਼ਾ ਹੋਏ ਪ੍ਰਧਾਨ। ਸਾਚਾ ਰਿਜ਼ਕ ਆਪ ਪੁਚਾਇਆ, ਵਿਸ਼ਨੂੰ ਦੇਵੇ ਵਿਸ਼ਵ ਦਾਨ। ਬ੍ਰਹਮਾ ਏਕਾ ਨਾਮ ਸਮਝਾਇਆ, ਚਾਰੇ ਮੁਖ ਚਾਰੇ ਵੇਦਾਂ ਕਰੇ ਧਿਆਨ ਗਿਆਨ। ਬ੍ਰਹਮਾ ਏਕਾ ਨਾਮ ਸਮਝਾਇਆ, ਚਾਰੇ ਮੁਖ ਚਾਰੇ ਵੇਦਾਂ ਕਰੇ ਗਿਆਨ। ਸ਼ੰਕਰ ਇੱਕ ਤ੍ਰਿਸ਼ੂਲ ਫੜਾਇਆ, ਘੜਿਆ ਭੰਨੇ ਵਿੱਚ ਜਹਾਨ। ਪੁਰਖ ਅਬਿਨਾਸ਼ੀ ਖੇਲ ਰਚਾਇਆ, ਆਪੇ ਹੋਇਆ ਨਿਗਾਹਬਾਨ। ਆਦਿ ਜੁਗਾਦੀ ਵੇਸ ਵਟਾਇਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਸ਼ਬਦ ਸੁਤ ਦਿੱਤਾ ਵਰ, ਏਕਾ ਬਖਸ਼ੇ ਚਰਨ ਧਿਆਨ। ਸਾਚਾ ਸੁਤ ਹਰ ਸਮਝਾਇਆ।
ਵਿਸ਼ਨ ਵਿਸ਼ਵ ਬ੍ਰਹਮਾ ਸ਼ਿਵ ਕਰ ਕੁੜਮਾਈਆ। ਸਾਚਾ ਸੁਤ ਹਰ ਸਮਝਾਇਆ, ਵਿਸ਼ਨ ਬ੍ਰਹਮਾ ਸ਼ਿਵ ਕਰ ਕੁੜਮਾਈਆ। ਆਪਣਾ ਹੁਕਮ ਤੇਰੇ ਆਪਣਾ ਹੁਕਮ ਤੇਰਾ ਨਾਉ ਧਰਾਇਆ, ਤੇਰਾ ਨਾਉ ਵਰਤੇ ਵਰਤਾਏ ਸੱਚਾ ਸ਼ਹਿਨਸ਼ਾਹੀਆ। ਆਪਣਾ ਨੂਰ ਤੇਰੇ ਵਿੱਚ ਟਿਕਾਇਆ, ਤੇਰੀ ਜੋਤ ਕਰੇ ਰੁਸ਼ਨਾਈਆ। ਤੇਰੀ ਜੋਤ ਰਵ ਸਸ ਲਏ ਚਮਕਾਇਆ, ਮੰਡਲ ਮੰਡਪ ਵੇਖ ਵਖਾਈਆ। ਤੇਰਾ ਨੂਰ ਵਿਸ਼ਨ ਬ੍ਰਹਮਾ ਸ਼ਿਵ ਵਿੱਚ ਟਿਕਾਇਆ, ਆਠ ਪਹਿਰ ਰਹੇ ਰੁਸ਼ਨਾਈਆ। ਤੇਰੀ ਅੰਸ ਲਏ ਪ੍ਰਗਟਾਇਆ, ਪਾਰ ਬ੍ਰਹਮ ਵੱਡੀ ਵਡਿਆਈਆ। ਤੇਰਾ ਸਰਬੰਸ ਦਏ ਸੁਹਾਇਆ, ਲੱਖ ਚੁਰਾਸੀ ਘਾੜਨ ਲਏ ਕਢਾਈਆ। ਤੇਰਾ ਰੂਪ ਕੋਟਨ ਕੋਟ ਸਹੰਸ ਲਏ ਪ੍ਰਗਟਾਇਆ, ਤ੍ਰੈ ਗੁਣ ਮਾਇਆ ਜੋੜ ਜੁੜਾਈਆ। ਤੇਰਾ ਰਾਜ ਜੋਗ ਪੰਜ ਤਤ ਲਏ ਕਮਾਇਆ, ਧੁਰ ਸੰਜੋਗ ਲਏ ਮਿਲਾਈਆ। ਤੇਰਾ ਖੇਲ ਲੋਕ ਪਰਲੋਕ ਦਏ ਵਖਾਇਆ, ਜਿਮੀ ਅਸਮਾਨਾ ਹੋਏ ਸਹਾਈਆ। ਤੇਰਾ ਨਾਉ ਸਾਚਾ ਢੋਲਾ ਚੌਦਾਂ ਲੋਕ ਦਏ ਸੁਣਾਇਆ, ਤ੍ਰੈ ਭਵਨ ਧਨੀ ਸੱਚਾ ਸ਼ਹਿਨਸ਼ਾਹੀਆ। ਤੇਰਾ ਚੋਲਾ ਲੋਕ ਮਾਤ ਲਏ ਬਦਲਾਇਆ, ਗੁਰ ਪੀਰ ਅਵਤਾਰ ਨਾਉ ਧਰਾਈਆ। ਤੇਰਾ ਸੋਲਾ ਘਰ ਘਰ ਦਰ ਦਰ ਦਏ ਸੁਣਾਇਆ, ਘਟ ਘਟ ਅੰਦਰ ਅਨਹਦ ਸ਼ਬਦ ਨਾਦ ਵਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦਿੱਤਾ ਸਾਚਾ ਵਰ, ਹਰ ਸੁਤ ਭੁੱਲ ਨਾ ਜਾਈਆ।